ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ ਜੀ? ਅੱਜ ਫੇਰ ਪਹੁੰਚੇ ਜੀ ਅਸੀਂ ਮੋਗਾ ਟਰੈਕਟਰ ਮੰਡੀ 'ਚ। ਦੇਖ ਸਕਦੇ ਹੋ ਤੁਸੀਂ, ਹੁਣ ਸੀਜ਼ਨ ਆਫ ਕਰਕੇ ਜੀ ਬਹੁਤ ਮੰਡੀ ਭਰਨ ਲੱਗ ਗਈ ਜੀ। ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚੇ ਆ ਜੀ ਇੱਥੇ। ਸਾਫ਼ ਸਾਫ਼ ਹਾਲਤ ਦੇ ਵਿੱਚ ਟਰੈਕਟਰ ਹੁੰਦੇ ਤੇ ਬਹੁਤ ਜਾਇਜ਼ ਰੇਟਾਂ ਤੇ ਮਿਲਦੇ ਟਰੈਕਟਰ। ਤੇ ਆਪਾਂ ਹਰੇਕ ਸੰਡੇ ਵੀਡੀਓ ਪਾਉਣੇ ਹੁੰਦੇ ਆ, ਹਰੇਕ ਐਤਵਾਰ ਪਾਉਣੇ ਹੁੰਦੇ, ਤੁਹਾਨੂੰ ਪਤਾ ਹੀ ਆ। ਤੇ ਪੁਲ ਦੇ ਥੱਲੇ ਵੀ ਬਹੁਤ ਜ਼ਿਆਦਾ ਟਰੈਕਟਰ ਖੜੇ ਹੁੰਦੇ ਨੇ ਜੀ। ਤੇ ਅੱਜ ਤਾਂ ਐਨ ਸਿਰਾ ਕਰਾਇਆ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ ਪੂਰੀ ਗੱਲਬਾਤ ਆ ਜੀ। ਤੇ ਟਰੈਕਟਰ ਵੀ ਪੂਰੇ ਚਮਕਾਏ ਹੋਏ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਲਤ ਦੇ ਵਿੱਚ ਪਹੁੰਚੇ ਆ ਜੀ। ਤੇ ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਦਿਆਂਗੇ, ਦੱਸਾਂ ਕੀ ਕੰਡੀਸ਼ਨ ਆ, ਕੀ ਮਾਡਲ ਆ ਜੀ। ਤੇ ਆਜੋ ਸ਼ੁਰੂ ਕਰਦੇ ਹਾਂ ਜੀ, ਲੈ ਕੇ ਚੱਲਦੇ ਹਾਂ ਆਪਾਂ। ਤੇ ਆਹ ਦੇਖ ਸਕਦੇ ਹੋ ਤੁਸੀਂ, ਸਵਰਾਜ ਖੜਾ ਜੀ ਅੱਠ ਸੌ ਪਚਵੰਜਾ, ਬਹੁਤ ਸੋਹਣੀ ਹਾਲਤ ਦੇ ਵਿੱਚ ਆ ਜੀ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਤੇ ਐਨ ਪੂਰੀ ਗੱਲਬਾਤ ਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਬਾਈ ਮਾਡਲ ਆ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ। ਤੇ ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ ਹਾਲਤ ਦੇ ਵਿੱਚ ਪਿਆ ਜੀ, ਪੰਜਾਬ ਨੰਬਰ ਆ। ਤੇ ਇੱਧਰ ਦੇਖ ਸਕਦੇ ਹੋ ਮਿੱਤਰੋ, ਇੱਧਰ ਖੜਾ ਜੀ ਸੋਨਾਲੀਕਾ। ਪਹਿਲਾਂ ਫਾਰਮ ਟਰੈਕ ਦਿਖਾਉਣੇ ਆ ਤੁਹਾਨੂੰ। ਫਾਰਮ ਟਰੈਕ ਖੜਾ ਜੀ, ਟਰੈਕਟਰ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਖੜਾ ਜੀ। ਤੇ ਟਾਇਰ ਟੂਰ ਇਹਦੇ ਨਵੇਂ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਕੰਡੀਸ਼ਨ ਓਕੇ ਪਈ ਆ ਜੀ। ਹਾਂ, ਓਰੀਜਨਲ ਟਰੈਕਟਰ ਆ ਜੀ ਸਾਰਾ। ਤੇ ਛੇ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ, ਪੰਜਾਬ ਨੰਬਰ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਅਗਲੇ ਟਾਇਰ ਤਾਂ ਨਾਲ ਦੇ ਹੀ ਆ ਜੀ, ਪਿਛਲੇ ਹੈਗੇ ਨਵੇਂ ਜੀ, ਦੇਖ ਸਕਦੇ ਹੋ ਤੁਸੀਂ। ਤੇ ਮਗਰਾੜ ਮਗਰੂੜ ਐਨ ਓਕੇ ਪਏ ਆ ਜੀ, ਕਿਸੇ ਪਾਸੇ ਵੀ ਜੰਗ ਨਹੀਂ ਲੱਗੀ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਖੜਾ ਜੀ ਸੋਨਾਲੀਕਾ ਡੀ ਐਸ ਸੱਤ ਸੌ ਪੰਜਾਹ ਆਰ ਐਕਸ। ਇਹ ਟਰੈਕਟਰ ਦੀ ਜੇ ਗੱਲ ਕਰੀਏ, ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਸੋਹਣੀ ਹਾਲਤ ਦੇ ਵਿੱਚ ਪਿਆ ਟਰੈਕਟਰ, ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ। ਤੇ ਕਿਸੇ ਪਾਸੇ ਵੀ ਖੋਲ੍ਹਿਆ ਨਹੀਂ, ਇੰਜਨ ਗੇਅਰ ਦੀ ਗਾਰੰਟੀ ਹੈ ਜੀ ਫੁੱਲ, ਦੇਖ ਸਕਦੇ ਹੋ ਤੁਸੀਂ। ਛਤਰੀ ਛੁਤਰੀ ਲੱਗੀ ਐਨ ਓਕੇ ਆ ਕੰਮ। ਪੰਜਾਬ ਨੰਬਰ ਆ ਜੀ ਇਹਦੀ। ਜੇ ਮਾਡਲ ਦੀ ਗੱਲ ਕਰੀਏ, ਇੱਕੀ ਮਾਡਲ ਆ ਜੀ। ਰੇਟ ਇਹਦਾ ਹੈਗਾ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ ਜੋ ਮਾਲਕ ਵੱਲੋਂ ਰੱਖਿਆ ਗਿਆ ਵਾ। ਤੇ ਐਮ ਆਰ ਐਫ ਦੇ ਟਾਇਰ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਸਵਰਾਜ ਖੜਾ ਜੀ ਅੱਠ ਸੌ ਪਚਵੰਜਾ ਐਫ ਈ, ਇਹ ਵੀ ਦੇਖ ਸਕਦੇ ਹੋ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਆ। ਟਰੈਕਟਰ ਦੇਖ ਸਕਦੇ ਹੋ। ਤੇ ਬਾਕੀ ਇੱਧਰ ਦੇਖ ਸਕਦੇ ਹੋ, ਛਤਰੀ ਛੁਤਰੀ ਲੱਗੀ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਸੱਤਰ ਪਝੱਤਰ ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ। ਤੇ ਬਾਕੀ ਓਰੀਜਨਲ ਪੇਂਟ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਕਿਸੇ ਪਾਸੇ ਵੀ ਕੋਈ ਫੇਟ ਨਹੀਂ ਹੋਇਆ ਪੇਂਟ। ਚੌਦਾਂ ਮਾਡਲ ਆ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਇਹ ਟਰੈਕਟਰ ਦੀ। ਤੇ ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਇਹ ਵੀ ਦੇਖ ਸਕਦੇ ਹੋ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਖੜਾ ਜੀ। ਤੇ ਛਤਰੀ ਛੁਤਰੀ ਲੱਗੀ ਹੈ, ਐਨ ਓਕੇ ਆ ਕੰਮ। ਤੇ ਆਪਾਂ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਹੈਗੇ ਆ ਜੀ, ਅਗਲੇ ਟਾਇਰ ਹੈਗੇ ਆ, ਟਾਇਰ ਚਾਰੇ ਹੀ ਨਵੇਂ ਆ ਜੀ।
ਦੇਖ ਸਕਦੇ ਹੋ ਤੁਸੀਂ। ਬਾਕੀ ਸਾਰਾ ਓਰੀਜਨਲ ਟਰੈਕਟਰ ਆ ਜੀ, ਪੇਂਟ ਪੂੰਟ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਪਿਆ ਜੀ। ਪੰਜਾਬ ਨੰਬਰ ਆ, ਗਿਆਰਾਂ ਮਾਡਲ ਆ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਕੋਕਾ ਪੀਸ ਆ ਜੀ, ਦੇਖ ਸਕਦੇ ਹੋ ਤੁਸੀਂ। ਅਤੇ ਬਾਕੀ ਇੱਧਰ ਫਾਰਮ ਟਰੈਕ ਦੀ ਜੇ ਗੱਲ ਕਰੀਏ, ਡੀ ਐਕਸ ਸੱਠ ਡੀ ਐਕਸ, ਅਤੇ ਇਹ ਵੀ ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ ਗੁੱਡੀਅਰ ਦੇ ਟਾਇਰ ਆ ਜੀ, ਨਵੇਂ ਟਾਇਰ ਆ ਜੀ, ਦੇਖ ਸਕਦੇ ਹੋ ਤੁਸੀਂ। ਅਤੇ ਛੇ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ। ਆਪਾਂ ਜੇ ਰੇਟ ਦੀ ਇਹਦੀ ਗੱਲ ਕਰੀਏ ਅਤੇ ਸਿਸਟਮ ਵਗੈਰਾ ਲੱਗਿਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਲਤ ਦੇ ਵਿੱਚ ਆ ਜੀ ਟਰੈਕਟਰ। ਅੱਗੇ ਖੜ੍ਹਾ ਜੀ ਸੋਨਾਲੀਕਾ ਡੀ ਐਸ ਸੱਤ ਸੌ ਪੰਜਾਹ ਆਰ ਐਕਸ, ਇਹ ਵੀ ਦੇਖ ਸਕਦੇ, ਸ਼ੋਅਰੂਮ ਕੰਡੀਸ਼ਨ ਟਰੈਕਟਰ ਆ ਜੀ ਅਤੇ ਗੁੱਡੀਅਰ ਦੇ ਟਾਇਰ ਆ ਜੀ। ਆਹ ਦੇਖ ਸਕਦੇ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ ਅਤੇ ਗੁੱਡੀਆਂ ਗੱਡੀਆਂ ਵੀ ਜਮਾਂ ਵੀ ਘਸੀਆਂ ਨਹੀਂ, ਦੇਖ ਸਕਦੇ ਤੁਸੀਂ। ਅਤੇ ਇਹਦੀ ਜੇ ਮਾਡਲ ਦੀ ਗੱਲ ਕਰੀਏ, ਉੱਨੀ ਮਾਡਲ ਆ, ਇਹ ਰੇਟ ਹੈਗਾ ਜੀ ਪੰਜ ਲੱਖ ਦਸ ਹਜ਼ਾਰ ਰੁਪਏ ਰੇਟ ਆ ਜੀ ਇਹ ਟਰੈਕਟਰ ਦਾ। ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਇਹ ਟਰੈਕਟਰ, ਦੇਖ ਸਕਦੇ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ। ਅਤੇ ਅੱਗੇ ਲੈ ਕੇ ਚੱਲਦੇ ਹਾਂ ਜੀ, ਇੱਧਰ ਸਾਹਮਣੇ ਖੜ੍ਹਾ ਮਹਿੰਦਰਾ ਪੰਜ ਸੌ ਪਚਾਸੀ ਡੀ I, ਇਹ ਵੀ ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਆ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ। ਦੋ ਮਾਡਲ, ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਅੱਗੇ ਖੜ੍ਹਾ ਜੀ ਮਹਿੰਦਰਾ ਪੰਜ ਸੌ ਤਿਹੱਤਰ ਡੀ I, ਇਹ ਹੈਗਾ ਜੀ ਪੰਜਾਬ ਨੰਬਰ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ। ਟਰੈਕਟਰ ਦੇਖ ਸਕਦੇ ਤੁਸੀਂ, ਕੋਕਾ ਪੀਸ ਆਈ ਜਮਾਂ ਐਨ ਪੂਰੀ ਗੱਲਬਾਤ ਆ ਜੀ। ਅੱਗੇ ਖੜ੍ਹਾ ਐਚ ਐਮ ਟੀ ਉਣਾਹਠ ਗਿਆਰਾਂ, ਦੇਖ ਸਕਦੇ ਤੁਸੀਂ, ਘੋੜੇ ਵਾਲਾ ਬੰਪਰ ਆ ਜੀ। ਇੱਧਰ ਖੜ੍ਹਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I, ਅਤੇ ਇਹ ਵੀ ਦੇਖ ਸਕਦੇ ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਹੈ ਟਰੈਕਟਰ। ਅਠਾਨਵੇਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਰੈਕਟਰ ਐਨ ਕੋਕਾ ਪੀਸ ਹੈ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਅੱਗੇ ਖੜ੍ਹਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I। ਇਹਦੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਅਗਲੇ ਤਾਂ ਹੈਗੇ ਜੀ ਅੱਧੇ, ਪਿਛਲੇ ਹੈਗੇ ਅੱਸੀ ਪਚਾਸੀ ਪੈਸੇ ਟਾਇਰ ਆ ਅਤੇ ਬਾਕੀ ਓਰੀਜਨਲ ਸਾਰਾ ਟਰੈਕਟਰ ਆ ਜੀ, ਦੇਖ ਸਕਦੇ ਪੇਂਟ ਪੂੰਟ ਪੂਰਾ ਵਧੀਆ ਪਿਆ ਜੀ, ਡਬਲ ਕਲੱਚ ਆ ਜੀ। ਇਹ ਹੈਗਾ ਜੀ ਨੜਿਨਵੇਂ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਇੱਧਰ ਛੱਤੀ ਸੌ ਫੋਰਡ ਖੜ੍ਹਾ ਜੀ, ਮਾਡਲ ਤਰਾਨਵੇਂ ਜੀ, ਇੱਕ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਜੀ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਅਤੇ ਬਾਕੀ ਇੱਧਰ ਲੈ ਕੇ ਚੱਲਦੇ ਹਾਂ ਜੀ ਅੱਗੇ।
ਨਾਲ ਦੀ ਨੇ ਵਿੱਚ ਪੈਰ।
ਇੱਧਰ ਖੜਾ ਜੀ ਸਵਰਾਜ, ਦੇਖ ਸਕਦੇ ਅੱਠ ਸੌ ਪਚਵੰਜਾ ਸਵਰਾਜ। ਇਹਦੀ ਆਪਾਂ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਸੱਤਰ ਪਝੱਤਰ ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ ਦੇ। ਬਾਕੀ ਦੇਖ ਸਕਦੇ ਹੋ ਛਤਰੀ ਛਤਰੀ ਲੱਗੀ ਹੈ ਕੱਪੜੇ ਵਾਲੀ, ਤੇ ਬਾਕੀ ਐਮ ਆਰ ਐਫ ਤੇ ਟਾਇਰ ਆ ਜੀ। ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਏ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਤੇ ਇਹਦੀ ਜੇ ਆਪਾਂ ਮਾਡਲ ਦੀ ਗੱਲ ਕਰੀਏ, ਇਹਦੀ ਸੱਤ ਮਾਡਲ ਆ ਜੀ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ। ਅੱਗੇ ਖੜਾ ਜੀ ਫੋਰ ਛੱਤੀ ਵੀਹ, ਛੱਤੀ ਵੀਹ ਖੜਾ ਜੀ, ਦੇਖ ਸਕਦੇ ਹੋ ਤੁਸੀਂ, ਪਚਾਨਵੇਂ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਤੇ ਟਰੈਕਟਰ ਬਹੁਤ ਵਧੀਆ ਪਿਆ ਜੀ, ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਆ ਜੀ। ਇੱਧਰ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ ਏ ਪੈਂਤੀ, ਇਹ ਵੀ ਦੇਖ ਸਕਦੇ ਹੋ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਆ ਜੀ। ਤੇ ਪੰਜਾਬ ਨੰਬਰ ਹੈ ਜੀ, ਮਾਡਲ ਹੈਗਾ ਜੀ ਇਹ ਸੱਤ ਦੋ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ ਟਰੈਕਟਰ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਹੈਗੇ ਸੱਤਰ ਪਝੱਤਰ ਪੈਸੇ ਟਾਇਰ ਹੈਗੇ ਆ ਜੀ ਅਗਲੇ ਤੇ ਪਿਛਲੇ। ਬਾਕੀ ਕਿਸੇ ਪਾਸੇ ਵੀ ਲੀਕੇਜ ਨਹੀਂ ਹੈਗੀ, ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਅੱਗੇ ਖੜਾ ਜੀ ਫਾਰਮ ਟਰੈਕ ਸੱਠ ਆ, ਇਹ ਵੀ ਦੇਖ ਸਕਦੇ ਹੋ ਤੁਸੀਂ, ਫਾਈਬਰ ਵਾਲੀ ਛਤਰੀ ਹੈ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ ਜੀ, ਦੇਖ ਸਕਦੇ ਹੋ। ਤੇ ਕੰਡੀਸ਼ਨ ਬਹੁਤ ਵਧੀਆ ਪਈ ਹੈ ਟਰੈਕਟਰ ਦੀ। ਇਹ ਹੈਗਾ ਸਤਾਰਾਂ ਸਤਾਰਾਂ ਮਾਡਲ ਆ, ਦੋ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਬਿਲਕੁਲ ਕੋਕਾ ਪੀਸ ਆ ਜੀ। ਤੇ ਇੱਧਰ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ। ਇਹਦੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਇਹਦੇ ਵੀ ਟਾਇਰ ਬਿਲਕੁਲ ਸਾਫ਼ ਪਏ ਆ ਜੀ, ਦੇਖ ਸਕਦੇ ਹੋ ਤੁਸੀਂ ਟਾਇਰਾਂ ਦੀ ਹਾਲਤ। ਤੇ ਬਾਕੀ ਪੇਂਟ ਪੂੰਟ ਦੇਖ ਸਕਦੇ ਹੋ, ਤੇ ਕਿਸੇ ਪਾਸੇ ਪੇਂਟ ਨਹੀਂ ਹੋਇਆ, ਬਿਲਕੁਲ ਸਾਫ਼ ਹਾਲਤ ਦੇ ਵਿੱਚ। ਪੰਜਾਬ ਨੰਬਰ ਹੈ ਜੀ, ਗਿਆਰਾਂ ਮਾਡਲ ਦਾ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਖੜੇ ਨਿਊ ਹਾਲੈਂਡ ਛੱਤੀ ਟੂ, ਛੱਤੀ ਸੌ ਟੂ, ਇਹ ਵੀ ਦੇਖ ਸਕਦੇ ਹੋ ਤੁਸੀਂ, ਛਤਰੀ ਛਤਰੀ ਲੱਗੀ ਐਨ, ਇਹਦੇ ਵੀ ਕੋਕਾ ਪੀਸ ਆ ਜੀ। ਤੇ ਪੰਜਾਬ ਨੰਬਰ ਆ, ਵੀਹ ਮਾਡਲ ਦਾ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਨੇ। ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਵੀਡੀਓ ਲੰਬੀ ਹੋ ਜਾਣੀ ਆ, ਆਪਾਂ ਦੋ ਤਿੰਨ ਪਾਰਟ ਬਣਾਉਣੇ ਹੁੰਦੇ ਜੀ ਵੀਡੀਓ ਤੁਹਾਡੇ, ਤੁਹਾਨੂੰ ਪਤਾ ਹੀ ਆ। ਤੇ ਵੀਡੀਓ ਨੂੰ ਦੱਬ ਕੇ ਆਪਣੀ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਤੱਕ ਪਹੁੰਚ ਚੁੱਕੇ। ਜਿਹੜੇ ਆਪਣੇ ਵੀਡੀਓ ਨਾਲ ਚੈਨਲ ਨਾਲ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਤੁਹਾਡੇ ਤੱਕ ਨੋਟੀਫਿਕੇਸ਼ਨ ਵੀਡੀਓ ਦਾ ਆ ਚੱਕੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਬਣ ਕੇ। ਧੰਨਵਾਦ ਜੀ।